ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਚਲੋ ਜੀ, ਸ਼ੁਰੂਆਤ ਕਰੀਏ ਅੱਜ ਦੇ ਬਲੌਗ ਦੀ। ਤੇ ਆਪਾਂ ਰੈਡੀ ਸ਼ੈਡੀ ਹੋ ਕੇ ਆ ਗਏ ਹਾਂ ਨੀਚੇ। ਅੱਜ ਟਾਈਮ ਦੇ ਨਾਲ ਹੀ ਆ ਗਏ ਆਪਾਂ ਨੀਚੇ, ਕਿਉਂਕਿ ਹਜੇ ਟਾਈਮ 9:30 ਹੋਇਆ ਤੇ ਮੈਂ 9 ਵਜੇ ਆ ਗਈ ਸੀ। ਔਰ ਹੁਣ ਹੋ ਰਹੀ ਹੈ ਆਪਣੀ ਬ੍ਰੇਕਫਾਸਟ ਦੀ ਤਿਆਰੀ। ਬ੍ਰੇਕਫਾਸਟ ਕਰਕੇ ਅੱਜ ਮੈਂ ਕਿਤੇ ਜਾਣਾ ਪਤਾ ਨਹੀਂ। ਇੰਦਰਜੀਤ ਕਹਿੰਦਾ ਨਹੀਂ ਨਹੀਂ, ਲੈ ਦੱਸ, ਤੈਨੂੰ ਪਤਾ ਕਿ ਮੈਨੂੰ ਪਤਾ ਮੈਂ ਕਿੱਥੇ ਜਾਣਾ, ਕਿਉਂਕਿ ਇੰਦਰਜੀਤ ਵੀ ਕਿਤੇ ਨਾ ਕਿਤੇ ਜਾਣ ਦਾ ਸ਼ਡਿਊਲ ਮੇਰੇ ਨਾਲ ਹੀ ਬਣਾਈ ਰੱਖਦੇ ਨੇ। ਬਟ ਆਪਾਂ ਜਾਵਾਂਗੇ, ਇਦਾਂ ਤਾਂ ਟਲਣ ਵਾਲੇ ਹੈ ਨਹੀਂ। ਆ ਟੇਬਲ ਦਾ ਹਾਲ ਕੀ ਕਰਤਾ, ਸਾਰਾ ਪੇਪਰ ਤਾਰਤਾ ਇਹਦੇ ਉੱਪਰੋਂ। ਹੁਣ ਆਪਾਂ ਬੈਠੇ ਇੱਕ ਜਗ੍ਹਾ ਟਿਕ ਕੇ, ਕਿਉਂਕਿ ਝਾੜੂ ਪੋਚੇ ਲੱਗ ਰਹੇ ਨੇ। ਪੋਚੇ ਦੇ ਵਿੱਚ ਦੀ ਲੰਘਣ ਨਾਲ ਫਿਰ ਪਤਾ ਸਜ਼ਾ ਮਿਲ ਸਕਦੀ ਹੈ ਕੋਈ ਨਾ ਕੋਈ, ਇਸ ਲਈ ਟਿਕ ਕੇ ਬਹਿ ਜਾਓ ਇੱਕ ਜਗ੍ਹਾ। ਲਓ ਵੀ, ਤੁਹਾਡੇ ਨਾਲ ਕੰਮਕਾਰ ਕਰਾਤੇ ਆ, ਸਾਰਾ ਅਸੀਂ ਧੋਤਾ। ਓਏ, ਤੈਨੂੰ ਪਾਣੀ ਡੋਲਣ ਨੂੰ ਤੋਰੇ ਗਿਆ ਸੀ, ਕਿੱਥੇ ਲੈ ਗਿਆ ਪਾਣੀ?
ਉਹ ਤਾਂ ਡੋਲੇ ਹੀ ਨਹੀਂ ਹਲੇ, ਮੈਂ ਡੋਲਾਂ।
ਉਰੇ ਤੇ ਤੋਂ ਚੱਕੀ ਨੀ ਜਾਣੀ ਬਾਲਟੀ। ਚਲੋ ਵੀ ਚੱਲੀਏ ਆਪਾਂ।
ਕੀ ਨਹੀਂ ਕਰ ਸਕਦੀ।
ਅੱਛਾ, ਤੇ ਕਰੀ ਜਾ, ਛੁੱਟੀ ਨਹੀਂ ਮਿਲਣੀ ਪਰ। ਚੱਲੇ ਅਸੀਂ। ਲਓ ਵੀ, ਆ ਗਈ ਆਪਣੀ ਚਾਹ। ਪੀ ਲੋ ਚਾਹ ਜਿਹਨੇ ਪੀਣੀ ਆ। ਉਧਰ ਜਸਵਿੰਦਰ ਲੱਭ ਰਹੀ ਹੈ ਕੁਝ ਖਾਣ ਪੀਣ ਲਈ। ਲਓ ਜੀ, ਖੋਲ ਲਈ ਤਿਜੋਰੀ। ਆ ਕੀ ਹੋ ਰਿਹਾ ਸੀ ਹੈ? ਉਹ ਦੇਖੋ ਤੇ ਕੱਪੜਿਆਂ ਦਾ ਹਾਲ ਦੇਖ। ਤੁਸੀਂ ਤਾਂ ਚੂਹਾ ਫੜਦੇ ਸੀ, ਚੂਹਾ ਕਿੱਥੇ ਗਿਆ? ਲੈ, ਫਿਰ ਆਪਸ ਚ ਲੱਗ ਗਿਆ ਇੱਕ ਦੂਜੇ ਨੂੰ ਢਾਉਣ। ਸ਼ਿਕਾਰੀ ਫਿਰਦਾ ਉਰੇ ਬੜਾ ਸਾਰਾ। ਤੇ ਟਿਊਸ਼ਨ ਕਲਾਸ ਹੋ ਗਈ ਆਪਣੀ ਓਵਰ, ਬੱਚੇ ਚਲੇ ਗਏ ਨੇ ਤੇ ਆਪਾਂ ਵੀ ਚੱਲੀਏ। ਮੈਂ ਮਹਿਕ ਦੀ ਰਿਵੀਜ਼ਨ ਕਰਾਉਣੀ ਹੈ, ਕਿਉਂਕਿ ਮਹਿਕ ਦੇ ਜਿਹੜੇ ਹੈਗੇ ਨੇ ਫਾਈਨਲ ਐਗਜ਼ਾਮ ਦੇ ਵਿੱਚ ਸਿਰਫ 1 ਮੰਥ ਰਹਿ ਗਿਆ। ਇਸ ਲਈ ਉਹਦੇ ਜਿਹੜੇ ਸ਼ਡਿਊਲ ਟੈਸਟ ਨੇ ਉਹ ਚੱਲ ਰਹੇ ਨੇ। ਕਾਫੀ ਸਾਰੀ ਰਿਵੀਜ਼ਨ ਉਹਦੀ ਬਾਕੀ ਆ, ਬਸ ਹੁਣ ਮਿਹਨਤ ਦੀ ਲੋੜ ਹੈ ਬੱਚਿਆਂ ਨੂੰ ਥੋੜੀ ਜਿਹੀ। ਸੋ ਆਪਾਂ ਨੂੰ ਵੀ ਬੱਚਿਆਂ ਦੇ ਨਾਲ ਨਾਲ ਥੋੜੀ ਮਿਹਨਤ ਕਰਨੀ ਹੀ ਪੈਣੀ ਆ। ਸੋ ਮੈਂ ਇਸ ਲਈ ਹੁਣ ਚੱਲਦੀ ਹਾਂ ਉੱਪਰ। ਉੱਪਰ ਜਾ ਕੇ ਹੁਣ ਬਸ ਮਹਿਕ ਆਪਣਾ ਡਿਨਰ ਕਰ ਰਹੀ ਆ ਕੰਪਲੀਟ, ਤੇ ਫਿਰ ਉਹਨੂੰ ਪੜਾਉਣੀ ਆ। ਪੜ੍ਹਾਈ, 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 ਹੁਣ ਤਾਂ ਇੱਕ ਮਹੀਨਾ। ਸੋ ਚਲੋ ਚੱਲੀਏ। ਲਾਲੀ ਨੂੰ ਕੁਝ ਕਹਿਣਾ ਚਾਹੋਗੇ ਤੁਸੀਂ?
लाली, दिल नहीं लगता आपके बगैर।
कहाँ पे हो?
ਉਹ ਜੋ ਰਸਤਾ ਤੂੰ ਕਿੱਧਰੋਂ ਪਾਇਆ, ਉਹ ਕਿੱਥੋਂ ਫੜਿਆ ਹੈਗਾ?
ਦੇਖਿਆ, ਲਾਲੀ ਤੋਂ ਬਿਨਾ ਕਿੱਥੇ ਥੋਤੋਂ ਕੰਮ ਹੁੰਦੇ ਨੇ।
ਲਾਲੀ ਤੋਂ ਬਿਨਾ 10 ਮਿੰਟ में ਗੱਡੀ ਲੋਡ ਹੋਗੀ।
ਹਾਂ।
तो टाइम पास आदमी है।
ਨਿਕਲਦੀ ਕਹਿੰਦੀ ਮੈਂ ਨਹੀਂ ਜਾਣਾ ਅੱਜ, ਕਹਿੰਦੀ ਮੈਂ ਉਧਰ ਉਧਰ ਰਹਿ ਪੈਣਾ ਕੱਪੜੇ ਦੀ ਦੁਕਾਨ ਤੇ ਉਹ ਵੀ।
ਲੈ ਉਹ ਤੂੰ ਗਜਰੇਲੇ ਚ ਕੀ ਖਵਾਤਾ ਉਹਨੂੰ? ਉਹ ਤਾਂ ਜਾਂਦੀ ਓ ਨਹੀਂ।
उसने ना आंटी ने भेजा देगा।
ਆ ਜਾਂਦੀਆਂ ਨਹੀਂ ਹੈਗੀਆਂ।
ਅਸੀਂ ਨੀ ਜਾਣਾ ਅੱਜ।
ਜਾਹਾ ਜਾਹਾ। ਉਹ ਦੂਜੀ ਕੀ ਕਰਦੀ ਐ? ਨਿਕਲਦੀ ਓ ਨਹੀਂ ਹੈਗੀ।
Guys bye.
Bye bye, ਤੁਰ ਜਾ।
ਬਾਏ ਜੀ ਬਾਏ।
ਬਾਏ। ਆਓ ਜੀ, ਮੈਂ ਆ ਗਈ ਹਾਂ ਉੱਪਰ ਤੇ 5:45 ਦੀ ਆਉਂਦੀ ਆਉਂਦੀ ਫਿਰ ਵੀ ਮੈਂ 6:30 ਕਰ ਦਿੱਤੇ ਉੱਪਰ ਆਉਣ ਨੂੰ, ਕਿਉਂਕਿ ਜਦ ਤੱਕ ਬੱਚਿਆਂ ਨੇ ਆਪਣਾ ਡਿਨਰ ਵੀ ਕਰ ਲਿਆ, ਕਮਲ ਦੇ ਗਈ ਸੀ ਇਹਨਾਂ ਨੂੰ ਬਣਾ ਕੇ ਸਾਰਾ ਪਾ ਕੇ, ਔਰ ਮੈਂ ਚਲੀ ਗਈ ਸੀ ਸਬਜ਼ੀ ਲੈਣ, ਕਿਉਂਕਿ ਮਾਰਨਿੰਗ ਬਣਨਗੇ ਬੱਚਿਆਂ ਦੇ ਲਈ ਰਾਈਸ ਤੇ ਉਹਦੇ ਲਈ ਆਪਾਂ ਕੁਝ ਸਬਜ਼ੀਆਂ ਚਾਹੀਦੀਆਂ ਸੀ ਤੇ ਆਪਾਂ ਉਹ ਵੀ ਲੈ ਆਏ। ਆਹ, ਸਾਹ ਚੜ ਗਿਆ। ਔਰ ਹੁਣ ਮੈਂ ਬੱਚਿਆਂ ਨੂੰ ਪੜ੍ਹਨ ਲਈ ਬਿਠਾ ਦੇਵਾਂ ਔਰ ਮੈਂ ਕਰਾਂ ਬਾਕੀ ਦੇ ਕੰਮ ਛੋਟੇ ਛੋਟੇ ਜਿਹੜੇ ਰਹਿੰਦੇ ਆ। ਕੀ ਖਾਣਾ?
ਮਿਰਚੀ।
ਕਿਸੇ ਨੇ ਦੱਸਿਆ ਤੈਨੂੰ ਖਾਣ ਨੂੰ? ਫਿਰ ਕਿੰਨੀ ਖਾ ਗਿਆ?
ਦੋ ਬਰਫੀਆਂ ਦਾ ਖਾ ਲਿਆ ਜੀ।
ਐ ਹਾਏ ਓਏ, ਅੱਖਾਂ ਚੋਂ ਪਾਣੀ ਆ ਗਿਆ ਜੋਬਨ।
ਕੁੜੀ ਆ ਜੋ ਰਹਿਣ। ਨਾ ਪੰਗਾ ਲੈ।
ਨਾ ਬੂਬੂ, ਰਹਿਣ ਦੇ ਪੁੱਤ,
ਤੈਨੂੰ ਮੈਂ ਦੱਸਿਆ।
ਢੱਡ ਦੁਖਣ ਲੱਗ ਜੂ, ਉਲਟੀ ਆਊ ਫਿਰ ਜਿਵੇਂ।
ਰਹਿਣ ਦੇ ਪੁੱਤ, ਲੈ ਮੈਨੂੰ ਦੇ ਦੇ। ਦੇਤੀ।
ਪਾਣੀ ਪੀਣਾ ਹੁਣ? ਪੀਣਾ? ਖਾਦੀ ਕਾਹਨੂੰ ਆ?
ਐਮਰਜੈਂਸੀ ਪੈ ਗਈ ਵੀ ਜੋਬਨ ਨੂੰ ਚਾਕਲੇਟ ਖਾਣੀ ਪੈ ਗਈ ਖਿਡਾਰੀ ਨੂੰ। ਮੈਂ ਕਿਹਾ ਦੇ ਦੇ ਤੂੰ ਉਹਨੂੰ, ਆਪੇ ਖੋਲ ਲੈਣੀ ਆ, ਫੜਾ ਦੇ ਤੂੰ ਉਹਨੂੰ ਫਟਾਫਟ ਹੁਣ।
ਇਹ ਬਹਾਨਾ ਸੀ ਚਾਕਲੇਟ ਖਾਣ ਦਾ ਨਾ।
ਉਹਨੂੰ ਤਾਂ ਪਤਾ ਵੀ ਨਹੀਂ ਸੀ ਵੀ ਚਾਕਲੇਟ ਹੈਗੀ ਆ, ਹਨਾ? ਪਤਾ ਨਹੀਂ ਸੀਗਾ ਨਾ, ਤਾਂ ਮੰਮਾ ਨੇ ਆਪਦੇ ਲਈ ਰੱਖੀ ਹੋਈ ਸੀ। ਚਲੋ ਦੇਤੀ ਮੈਂ। ਓਹ ਓਹ ਓਹ।
ਜੀਭ ਅਜੀਬ ਦਿਖਾਈ ਆਪਣੀ।
ਕੁਛ ਨਹੀਂ ਹੋਇਆ, ਇਹਦਾ ਸ਼ੇਰ ਵਰਗਾ ਹੈ ਨਾ।
ਬਰੇਵ ਹੈ, brave.
The next day.
Good morning, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਮੇਰੇ ਮੂੰਹ ਤੇ ਪਾਊਡਰ ਲਾਈ ਜਾਂਦਾ, ਪਰ ਮੈਂ ਤਿਆਰ ਹੋ ਕੇ ਆਈ ਹਾਂ ਹੇਠਾਂ, ਤੂੰ ਦੁਬਾਰਾ ਤਿਆਰ ਕਰੀ ਜਾਂਦਾ। ਇੱਧਰ ਦੁਬਾਰਾ ਸਫਾਈ ਹੋਣ ਲੱਗੀ ਆ। ਕਿੰਨੇ ਵਜੇ ਵਾਲੀ ਹੈ ਸਫਾਈ? ਇੱਕ ਵਾਰੀ ਅਸੀਂ ਸਵੇਰੇ 8 ਵਜੇ ਕਰ ਲਈ, ਹੁਣ 9 ਵਜੇ ਵਾਲੀ ਹੋਏ।
ਹਾਂ, 9 ਵਜੇ।
9, 9:30 ਵਜੇ ਵਾਲੀ ਸਫਾਈ ਹੋ ਰਹੀ ਆ।
ਦੁਬਾਰੇ ਦੁਬਾਰੇ।
ਪਹਿਲਾਂ ਸਫਾਈ ਕੀਤੀ, ਦੇਖੋ ਪਤਾ ਨਹੀਂ ਕਿਹੋ ਜਿਹੀ ਕੀਤੀ, ਹੁਣ ਦੇਖ ਕੂੜਾ। ਆ ਇਹਨੂੰ ਕਹਿੰਦੇ ਨੇ ਸਫਾਈ, ਇਹ ਕੋਲ ਖੜ ਕੇ ਕਰਾਉਣੀ ਪੈਂਦੀ ਆ। ਹਾਂ, ਹੁਣ ਮੈਂ ਕੱਲ ਤੋਂ ਇਹੀ ਟਾਈਮ ਆ ਜਾ ਕਰਨਾ, ਦੇਖੀ। ਕਿੰਨਾ ਹੋ ਗਿਆ ਗੁੱਡੀ? 11 ਵੱਜ ਗਏ, ਹਜੇ ਤੱਕ ਮੈਨੂੰ ਰੋਟੀ ਨਹੀਂ ਜੁੜੀ ਹੈਗੀ ਅੱਜ। ਆ ਇੰਦਰਜੀਤ ਸਵੇਰੇ ਸਵੇਰੇ ਚਲਿਆ ਗਿਆ।
ਕੰਮ ਕਰਾਉਣਾ ਕਿਤੇ ਸੌਖੇ ਪਏ ਨੇ? ਹਾਂ, ਅੱਧਾ ਦਿਮਾਗ ਖਾ ਜਾਂਦੇ ਨੇ ਇਹ ਸਾਰੇ ਜਾਣੇ। ਚਲੋ ਹੁਣ ਦੇਖਦੇ ਆ ਜੇ ਰੋਟੀ ਮਿਲੂਗੀ। ਅੱਜ ਜਸਵਿੰਦਰ ਸਫਾਈਆਂ ਤੇ ਲੱਗ ਗਈ। ਹੋ ਗਈਆਂ, ਹੋ ਗਈਆਂ। ਫਾਈਨਲੀ ਰੋਟੀ ਮਿਲ ਗਈ ਹੁਣ ਆਪਾਂ ਨੂੰ। ਬਹੁਤ ਭੁੱਖ ਲੱਗੀ ਸੀਗੀ। ਅੱਜ ਬਣੇ ਨੇ ਰਾਈਸ, ਯੈਸ my favourite, ਨਾਲ ਚਪਾਤੀ, ਨਾਲ ਦਾਲ, ਨਾਲ ਪਲੇਟ। ਅੱਜ ਮੈਂ ਠੰਡ ਆ ਗਈ, ਜਾਂਦੀ ਜਾਂਦੀ ਠੰਡ ਆ ਗਈ।
ਟੇਬਲ ਦੀ ਤਾਂ ਨਹੀਂ ਲੋੜ ਹੈਗੀ ਹੁਣ?
ਹੈਗੀ ਆ, ਬਾਹਰ ਹੀ ਰੱਖ ਇਹਨੂੰ, ਫਿਰ ਸ਼ਾਮ ਤੱਕ ਬਾਹਰ ਹੀ ਰਹਿਣ ਦੇ। ਹਾਂ, ਕਿਵੇਂ ਕੱਢ ਗਈ, ਫੋਟੋ ਖਿੱਚਣੀ ਹੁੰਦੀ ਆ। ਲਓ ਵੀ ਆਪਾਂ ਕਰਨ ਲੱਗੇ ਆ ਕੁੜੀ ਦੇ ਵਾਲ ਸਟ੍ਰੇਟ, ਕਿਉਂਕਿ ਇਹਦੇ ਵਾਲ ਦੇਖੋ।
ਆ ਦੇਖੋ, ਇਹਦਾ ਝਾੜੂ ਆ।
ਤੇ ਹੁਣ ਆਪਾਂ ਇਹਨੂੰ ਦੇਖੋ ਟਿਪ ਟੌਪ ਕਰ ਦੇਣਾ। ਕੀ ਕਰੇ ਵਿਚਾਰੀ ਮਜਬੂਰ ਆ, ਇੰਨੇ ਭਾਰੇ ਵਾਲ ਨੇ ਇਹਦੇ। ਉਦੋਂ ਮੈਂ ਕਟਿੰਗ ਵੀ ਕਰਵਾ ਲਿਆਈ ਸੀ ਇਹਦੇ ਵਾਲਾਂ ਦੀ। ਤੂੰ ਹੋਰ ਗੋਲਚਾ ਪਾਈ ਚੱਲ ਪਹਿਲਾਂ, ਥੋੜੀਆਂ ਨੇ।
ਇਹਦੇ ਮੁੱਕੀਆਂ ਮਾਰਨੀ ਆ।
ਹੁਣ ਆਪਾਂ ਆਹ ਦੇਖੋ ਸਟ੍ਰੇਟ ਕਰਕੇ। ਹੁਣ ਮੈਂ ਕਿਹਾ ਫ੍ਰੀ ਸੀਗੇ, ਮੈਂ ਇਹਨੂੰ ਕਿਹਾ, ਮੈਂ ਲਿਆ ਫੜਾ ਤੇਰੇ ਵਾਲ ਜੇ ਸਿੱਧੇ ਕਰਾਂ। ਭੋਰਾ ਤੈਨੂੰ ਵੀ ਸਾਹ ਆਜੂ।
ਆ ਮੈਂ ਕੜਾ ਪਾਇਆ ਨਵਾਂ।
ਉਧਰ ਗੱਲ ਸੁਣ ਲੈ, ਉਹ ਲੱਗੀ ਆ ਮੇਰੇ ਸੂਟ ਖੁੱਲੇ ਕਰਨ, ਕਿਉਂਕਿ ਫੇਰ ਆਪਾਂ ਪਿਛਲੇ ਸਾਲ ਨਾਲੋਂ ਮੋਟੇ ਹੋ ਗਏ। ਚਲੋ ਜੀ, ਲੱਗੇ ਰਹੋ।
ਭਾਬੀ, ਸੂਟ ਤਾਂ ਦਾ ਦੇਣਾ।
ਲੈ ਭਾਈ, ਕੁੜੀ ਸੋਹਣੀ ਬਣਾਤੀ।
ਇਹ ਉਹੀ ਵਾਲ ਨੇ ਜੋ ਝਾੜੂ ਬਣੇ ਹੋਏ ਸੀਗੇ।
ਜੋ ਝਾੜੂ ਬਣੇ ਹੋਏ ਸੀਗੇ।
ਹੁਣ ਸਹੀ ਹੋ ਗਏ।
ਕੋਈ ਨਾ, ਅਗਲੇ ਮਹੀਨੇ ਦੇਖੀ। ਤੇਰੇ ਸਕੋਰ ਕਾਹਦੀ ਪੈਂਦੀ ਹੈ ਮੂੰਹ ਤੇ? ਮੇਰੇ ਫੋਨ ਦੀ, ਇਹਦੇ ਮੂੰਹ ਤੇ।
ਮੇਰਾ ਦੇਖੀ ਪਾ।
ਆਹ ਕੁੜੀ ਨੇ ਤਾਜ਼ਾ ਤਾਜ਼ਾ ਪਤਾ ਨਹੀਂ ਕਿੰਨੇ ਪੈਸੇ ਲਾਏ ਨੇ, 3000 ਦਾ ਗੇੜ ਲਾਤਾ। ਕਹੀਂ ਧੂਪ ਕਹੀਂ ਛਾਂ, ਕਦੇ ਕਿੱਦਾਂ ਦਾ ਹੋ ਜਾਂਦਾ ਮੌਸਮ, ਕਦੇ ਕਿੱਦਾਂ ਦਾ, ਕਦੇ ਅਸੀਂ ਕੁਰਸੀ ਚੱਕ ਕੇ ਬਾਹਰੇ, ਕਦੇ ਅੰਦਰ।
ਸੀਗੇ ਮੇਰੇ। ਫੁੱਲਾਂ ਨੂੰ ਗਰੂ।
ਬਸ ਬਸ ਬਸ। ਜੋਵਨ ਸਕੂਲ ਤੋਂ ਆ ਗਿਆ ਤੇ ਆਉਣ ਸਾਰ ਲੱਗ ਗਿਆ ਕੰਮ। 2 ਲੈ ਜਾ ਪੁੱਤਰ, 2 ਲੈ ਜਾ, 3 ਗਿਰ ਜਾਣੇ ਤੇ ਤੋਂ ਪੌੜੀ 'ਚ। 2 ਲੈ ਜਾ ਓਨਲੀ। ਇਹ ਵਾਲੇ ਕੱਪੜੇ ਆਪਣੇ ਹੈਗੇ ਨੇ ਸਰਦੀ ਵਾਲੇ, ਜਿਹੜੇ ਮੈਂ ਇਸ ਸਰਦੀ ਪਾਏ ਨੇ, ਹੁਣੇ ਜਾਣਗੇ ਉੱਪਰ। ਜੋਬਨ ਚੱਲਿਆ ਸੀ ਉੱਪਰ ਪਾਣੀ ਵਾਲੀ ਬੋਟਲ ਲੈਣ। ਮੈਂ ਕਿਹਾ ਚੱਲ ਖਾਲੀ ਹੱਥ ਚੱਲਿਆ, ਕੱਪੜੇ ਵੀ ਲੈ ਜਾ। ਕਿੱਧਰ ਚੱਲਿਆ?
ਗਰੰਟੀ।
ਤੋਰਦੀ ਆ ਆਪਦਾ ਹੀ ਕੰਮ ਆ।
ਲੈ। ਨਾ ਭਾਈ, ਉਹ ਕੁੜੀ ਚੱਲੀ ਆ ਦੁਕਾਨ ਤੇ, ਜਿਹੜੀ ਕੁੜੀ ਦੀ ਸਕੂਟਰੀ ਆ, ਉਹਨੇ ਗਾਰੰਟੀ ਆਪਦੀ ਵਾਪਸ ਲੈ ਲਈ ਆ ਹੁਣ।
ਇਹ ਲਿਆ, ਲਾ ਕੇ ਦੇ ਦਿੰਦੀ ਆ ਥੱਲੇ, ਤੇਰੇ ਤੋਂ ਲੈਣੀ ਨਹੀਂ।
ਸਾਹਮਣੇ ਸ਼ਟਰ 'ਚ ਮਾਰ, ਸ਼ਟਰ 'ਚ ਮਾਰੀ।
ਨਹੀਂ।
ਪਰ ਸ਼ਟਰ ਨਾ ਭੰਨਦੀ ਸਾਡਾ।
ਮਾਰਾ।
ਨਾਲੇ ਤਾਂ ਤੇ ਉਹਨੂੰ
ਆ ਤੂੰ ਇੱਕ ਵਾਰੀ ਮੈਂ ਤੁਹਾਡਾ ਕਿਹਾ ਨਹੀਂ ਤੋੜ ਸਕਦੀ, ਫਿਰ ਭੰਨ ਕੇ ਕਢਾਊ।
ਸਕੂਟਰੀ ਭੰਨਦੀ, ਸ਼ਟਰ ਨਾ ਭੰਨੀ।
ਕਿ ਤੂੰ ਹੀ ਲੈ ਆ।
ਗਿਰ ਗਈ, ਗਿਰ ਗਈ, ਗਿਰ ਗਈ।
ਗੱਡੀ ਆਉਂਦੀ ਆ ਪੂਰੇ।
ਨਹੀਂ ਆਂਟੀ ਤਾਂ ਕਹਿੰਦੀ ਐ ਕਿ ਉਦੋਂ ਨਾ ਇਹਨੇ ਪਤਾ ਕੀ ਕੀਤਾ, ਇਹਨੇ ਮੋੜ ਮੋੜ।
ਮੁੜੇ ਆਈ, ਮੁੜੇ ਆਈ, ਮੁੜੇ ਆਈ ਭਾਈ, ਮੁੜੇ ਆਈ, ਸੁਖੀ ਸ਼ਾਂਤੀ ਮੁੜੇ ਆਈ ਕੁੜੀ ਕਹਿੰਦੇ। ਅੱਜ ਭਾਈ ਸਾਡੀ ਕਮਲ ਨੇ ਆਉਣਾ ਨਹੀਂ ਹੈਗਾ। ਆਪਾਂ ਸਬਜ਼ੀ ਕਰ ਦਿੱਤੀ ਆਰਡਰ ਢਾਬੇ ਤੋਂ, ਰੋਟੀ ਬਣਾ ਲੈਂਦੇ ਆ। ਹੁਣ ਅਸੀਂ ਚੱਲੀਆਂ ਉੱਪਰ ਟਿੰਡ ਫੋੜੀ ਲੈ ਕੇ। ਕਹਿੰਦੇ ਆਲੂ ਪੱਟਣੇ ਕਰਤੇ ਸ਼ੁਰੂ, ਮਸ਼ੀਨ ਤਾਂ ਵੜਨੀ ਨਹੀਂ, ਹੱਥਾਂ ਨਾਲ ਕੰਮ ਸ਼ੁਰੂ ਕਰਤਾ ਇੰਦਰਜੀਤ ਨੇ। ਦੇਖਿਆ, ਹਰੇ ਹੋ ਗਏ ਉੱਪਰ ਉੱਪਰੋਂ ਹਨਾ।
ਨੀਂਦ ਹੋ ਗਿਆ।
ਹਾਂ।
ਭਾਜੀ ਕੰਮ ਕਰਦੇ, ਅਸੀਂ ਖੜੇ।
ਸੋਹਣਾ ਲੱਗਦਾ ਇੰਦਰਜੀਤ। ਉਹ ਪਿਆ ਇੱਕ, ਹੋ ਪਿਆ, ਮੈਂ ਤੈਨੂੰ ਦੱਸੀ ਜਾਂਦੀ ਆ ਖੜ ਕੇ। ਤੈਨੂੰ ਦੀਂਦੇ ਨਹੀਂ ਹੋਣੇ ਆਲੂ, ਮੈਨੂੰ ਦੀਂਦੇ ਆ।
ਇੱਕੋ ਜਿਹੀ ਗੱਲ ਆ। ਕਿੰਨੇ ਕਿੰਨੇ ਵਾਰ ਥੋੜੀ।
ਸੋਹਣੇ ਲੱਗਦੇ ਆ ਕੰਮ ਕਰਦੇ ਸਾਰੇ ਜਾਣੇ।
ਆਲੂਆਂ ਦੇਖੋ ਇੰਨਾ ਹੋ ਗਿਆ। ਭਾਜੀ ਆ ਵੀ ਚੱਕ।
ਚਲੋ ਚਲੋ ਚਲੋ।
ਮੇਰੇ ਹੱਥ ਲਿਖਣ ਮੈਂ।
ਆ ਗੱਡੀ ਪਲਟੀ ਪਈ ਆ, ਦੇਖ, ਆ ਦੇਖ ਲੈ ਜੋਬਨ ਦੀ। ਲਓ ਜੀ, ਟਾਈਮ ਹੋ ਗਿਆ 7:30 ਦਾ ਤੇ ਆਪਾਂ ਆ ਗਿਆ ਉੱਪਰ। ਅੱਜ ਮੈਂ ਥੋੜਾ ਲੇਟ ਹੋ ਗਈ ਕਿਉਂਕਿ ਮੈਂ ਆਪਣੀ ਸ਼ਾਪ ਦੇ ਵਿੱਚ ਹੀ ਥੋੜਾ ਬਿਜ਼ੀ ਹੋ ਗਈ ਸੀ ਔਰ thank God ਕਿ ਮੈਂ ਕੱਪੜਿਆਂ ਨੂੰ ਵਾਸ਼ਿੰਗ ਮਸ਼ੀਨ ਪਹਿਲਾਂ ਹੀ ਲਗਾ ਗਈ ਸੀ, ਕਿਉਂਕਿ ਜਦੋਂ ਅਸੀਂ ਰੋਟੀ ਬਣਾਉਣ ਆਏ ਸੀ ਉੱਪਰ ਤੇ ਮੈਂ ਉਦੋਂ ਵਾਸ਼ਿੰਗ ਮਸ਼ੀਨ ਲਗਾ ਕੇ ਕੱਪੜੇ ਵਾਸ਼ ਸਾਰੇ ਹੋ ਗਏ ਸੀਗੇ, ਹੁਣ ਸਿਰਫ ਕੱਢ ਕੇ ਪਾਉਣ ਵਾਲੇ ਨੇ। Then ਹੁਣ ਮੈਂ ਹੋਵਾਂ ਫਰੈਸ਼ ਅਪ ਤੇ ਫੇਰ ਕਰੀਏ ਡਿਨਰ ਦੀ ਤਿਆਰੀ। ਸੋ ਚਲੋ ਫਟਾਫਟ, ਕਿਉਂਕਿ ਪਹਿਲਾਂ ਹੀ ਕਾਫੀ ਲੇਟ ਆਪਾਂ। ਇਹ ਟਾਈਮ ਹੋ ਗਿਆ 9:30 ਦਾ ਤੇ ਅਸੀਂ ਲਗਾਈ ਸੀ ਮੂਵੀ, ਪੰਜਾਬੀ ਮੂਵੀ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ, ਇਦਾਂ ਦਾ ਨਾਮ ਜਿਹਾ ਸੀਗਾ। ਤੇ ਆਪਾਂ ਥੋੜੀ ਜਿਹੀ ਦੇਖੀ ਸੀ, ਇਹ ਤਾਂ ਸਟਾਰਟਿੰਗ ਹੀ ਸੀਗੀ, ਬਟ ਫਿਰ ਮੈਨੂੰ ਤੇ ਇੰਦਰਜੀਤ ਨੂੰ ਥੋੜਾ ਜ਼ਰੂਰੀ ਕੰਮ ਸੀਗਾ ਆਫਿਸ ਦਾ ਤੇ ਇੰਦਰਜੀਤ ਉੱਪਰ ਲੈ ਕੇ ਆਏ ਸੀ ਅੱਜ ਕੰਮ ਕਰਨ ਦੇ ਲਈ ਤੇ ਆਪਾਂ ਉਹ ਕੀਤਾ ਸਾਰਾ। ਔਰ ਜਾਨੂੰ ਫਿਰ ਟਾਈਮ ਦੇਖਿਆ ਤਾਂ 9:30 ਹੋ ਚੁੱਕੇ ਸੀ ਤੇ ਫਿਰ ਮੂਵੀ ਦਾ ਟਾਈਮ ਨਹੀਂ ਸੀ, ਕਿਉਂਕਿ ਫਿਰ ਮਾਰਨਿੰਗ ਉੱਠਣਾ ਹੁੰਦਾ, ਬੱਚਿਆਂ ਨੂੰ ਭੇਜਣਾ ਹੁੰਦਾ ਸਕੂਲ। ਔਰ ਇੰਦਰਜੀਤ ਨੂੰ ਵੀ 2 ਦਿਨ ਹੋ ਗਏ ਜਲਦੀ ਉੱਠਣਾ ਪੈਂਦਾ, ਕਿਉਂਕਿ ਆਪਣਾ ਡਰਾਈਵਰ ਜੋ ਹੈਗਾ ਲਾਲੀ, ਉਹ ਛੁੱਟੀ ਤੇ ਆ, ਤਾਂ ਕਰਕੇ ਫਿਰ ਜਿਹੜੇ ਗੱਡੀ ਦੇ ਕੰਮ ਨੇ ਉਹ ਇੰਦਰਜੀਤ ਨੂੰ ਹੀ ਕਰਨੇ ਪੈਂਦੇ ਆ। ਇਸ ਕਰਕੇ ਆਪਾਂ ਫਿਰ ਮੂਵੀ ਨੂੰ ਕੰਟੀਨਿਊ ਨਹੀਂ ਕੀਤਾ ਹੈਗਾ ਤੇ ਫਿਰ ਮੈਂ ਬੱਚਿਆਂ ਨੂੰ ਵੀ ਸਲਾਹ ਤਾ, ਕਿਉਂਕਿ ਅਗਰ ਅਸੀਂ ਮੂਵੀ ਦੇਖਦੇ ਤਾਂ ਉਹਨਾਂ ਨੇ ਵੀ ਨਾਲ ਹੀ ਬੈਠਣਾ ਸੀਗਾ। ਸੋ ਚਲੋ ਜੀ, ਆਪਾਂ ਵੀ ਕਰੀਏ ਰੈਸਟ, ਮੈਨੂੰ ਵੀ ਹੁਣ ਬਹੁਤ ਨੀਂਦ ਆ ਰਹੀ ਹੈ। ਸੋ ਚਲੋ ਜੀ, ਇਸ ਦੇ ਨਾਲ ਹੀ ਅੱਜ ਦੀ ਵੀਡੀਓ ਦੀ ਇੱਥੇ ਕਰਦੇ ਐਂਡਿੰਗ। ਸੋ ਉਮੀਦ ਕਰਦੇ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਔਰ ਚੈਨਲ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। Thank you, good night.